And then Flipkart India Private Limited from the corporate sector service.
Punjab ਸਰਕਾਰ ਨੂੰ ਹੁਣ ਤੱਕ ਸੱਤਰ ਹਜ਼ਾਰ ਕਰੋੜ ਰੁਪਏ ਤੋਂ ਵੱਧ ਦਾ ਨਿਵੇਸ਼ ਪ੍ਰਾਪਤ ਹੋਇਆ ਹੈ, ਜਿਸ ਵਿੱਚ ਵੱਡੀਆਂ ਕੰਪਨੀਆਂ ਸੂਬੇ ਵਿੱਚ ਉਦਯੋਗ ਸਥਾਪਿਤ ਕਰਨ ਲਈ ਕਤਾਰ ਵਿੱਚ ਹਨ। ਪੰਜਾਬ ਸਰਕਾਰ ਦੀ ਇਨਵੈਸਟ ਪੰਜਾਬ ਪਹਿਲਕਦਮੀ ਦੀ ਇਹ ਸਫਲਤਾ ਦੀ ਕਹਾਣੀ ਸੂਬੇ ਵੱਲੋਂ ਪੇਸ਼ ਕੀਤੇ ਗਏ ਬੇਮਿਸਾਲ ਉਦਮੀ ਹੁਨਰ ਅਤੇ ਬੇਮਿਸਾਲ ਮੌਕਿਆਂ ਨੂੰ ਵੀ ਸਲਾਮ ਹੈ। ਇਨਵੈਸਟ ਪੰਜਾਬ ਦੇ ਤਹਿਤ ਇੱਥੇ ਸਮਰਪਿਤ ਸੁਵਿਧਾ ਪ੍ਰਬੰਧਕ ਹਨ, ਜੋ ਉਦਯੋਗਪਤੀਆਂ ਦੀ ਸਹਾਇਤਾ ਲਈ ਕਾਰੋਬਾਰੀ ਕੇਸ ਦੀ ਤਿਆਰੀ, ਸਮੇਂ ਸਿਰ ਪ੍ਰਵਾਨਗੀਆਂ ਅਤੇ ਘੱਟੋ-ਘੱਟ ਜਾਂਚਾਂ ਦਾ ਸਮਰਥਨ ਕਰਦੇ ਹਨ।
ਨਿਵੇਸ਼ ਇੰਡਸਟਰੀ ਦਾ, ਟਾਟਾ ਸਟੀਲ ਵਰਗੀਆਂ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਆਪਣਾ ਸੈਕੰਡ ਬਿਗੇਸਟ, ਦੂਜਾ ਸਭ ਤੋਂ ਵੱਡਾ ਪਲਾਂਟ ਜਮਸ਼ੇਦਪੁਰ ਤੋਂ ਬਾਅਦ ਉਹ ਲੁਧਿਆਣੇ 'ਚ ਲੱਗ ਰਿਹਾ ਹੈ।
ਪੰਜਾਬ ਸਰਕਾਰ ਵੀ ਕੇਂਦਰ ਦੀ ਨੈਸ਼ਨਲ ਸਿੰਗਲ ਵਿੰਡੋ ਸਿਸਟਮ ਦਾ ਹਿੱਸਾ ਹੈ। ਇਹ ਡਿਜੀਟਲ ਪਲੇਟਫਾਰਮ ਕਾਰੋਬਾਰਾਂ ਲਈ ਸਾਰੀਆਂ ਜ਼ਰੂਰੀ ਕੇਂਦਰੀ ਅਤੇ ਰਾਜ ਮਨਜ਼ੂਰੀਆਂ ਪ੍ਰਾਪਤ ਕਰਨ ਲਈ ਇੱਕ ਸਟਾਪ ਹੱਲ ਹੈ।
ਪੰਜਾਬ ਗਵਰਨਮੈਂਟ ਨੇ ਸਭ ਤੋਂ ਪਹਿਲਾਂ ਤਾਂ ਜਿਹੜਾ ਪੰਜਾਬ ਗਵਰਨਮੈਂਟ ਦਾ ਇਨਵੈਸਟ ਪੰਜਾਬ ਦਾ ਪੋਰਟਲ ਹੈ, ਉਹਦੇ ਥਰੂ ਅਸੀਂ ਅਪਲਾਈ ਕੀਤਾ। ਉਹਦੇ 'ਚ ਸਾਨੂੰ ਹਰ ਕਲੀਅਰੈਂਸ ਡੋਰ ਸਟੈਪਸ ਤੇ ਮਿਲ ਗਈ ਹੈ ਜਾਂ ਆਨਲਾਈਨ ਮਿਲ ਗਈ ਹੈ। ਸਾਨੂੰ ਕਿਤੇ ਵੀ ਜਾਣਾ ਨਹੀਂ ਪਿਆ ਔਰ ਕਿਸੇ ਵੀ ਦਫ਼ਤਰ ਦੇ ਚੱਕਰ ਨਹੀਂ ਲਗਾਉਣੇ ਪਏ।
ਇਨਵੈਸਟ ਪੰਜਾਬ ਰਾਹੀਂ ਬਹੁਤ ਸਾਰੀਆਂ ਵਿਦੇਸ਼ੀ ਕੰਪਨੀਆਂ ਪੰਜਾਬ ਵਿੱਚ ਨਿਵੇਸ਼ ਕਰਨ ਨੂੰ ਤਿਆਰ ਨੇ, ਜਿਨ੍ਹਾਂ ਵਿੱਚ Unilever, Nestle, Amazon, PepsiCo, Coca Cola ਅਤੇ ਹੋਰ ਬਹੁਤ ਸਾਰੀਆਂ ਹੋਸਟਿੰਗ ਕੰਪਨੀਆਂ, ਗਲੋਬਲ ਵੈਲਿਊ ਚੇਨ ਦਾ ਨਾਮ ਸ਼ਾਮਲ ਹੈ।